ਗਾਇਸ, ਇੱਕ ਬਾਉਲ ਲੈ ਲਿਆ ਆਪਾਂ ਨਿਊਟਰੀ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਲੱਗੇ ਹਾਂ ਜੀ ਸੋਯਾਬੀਨ ਚਿੱਲੀ ਬਣਾਉਣ। ਇਹ 'ਚ ਹੀ ਪਾਉਣੀ ਸੀ ਪਾਣੀ 'ਚ। ਤੇ ਗਾਇਸ, ਆਪਾਂ ਇਹਦੇ ਵਿੱਚ ਪਾਤੀ ਵਾ ਸੋਇਆ
ਸੋਇਆਬੀਨ।
ਨਿਊਟਰੀ ਤੇ ਵਿੱਚ
ਅੱਧਾ ਚਮਚ ਮੈਂ ਨਮਕ ਦਾ ਵਿੱਚ ਪਾਤਾ, ਵਧੀਆ ਨਮਕ ਨਾਲ ਹੋ ਜੂਗੀ ਨਾ।
ਸੋਯਾਬੀਨ ਚਿੱਲੀ ਬਣਾਉਣ ਲੱਗੇ ਗਾਇਸ, ਜਿੱਦਾਂ ਚਿੱਲੀ
2-4 ਮਿੰਟ ਰਿੱਝੂ ਨਾ, ਪੋਲੀ ਹੋ ਜੂ ਨਾ।
ਜਿੱਦਾਂ ਚਿੱਲੀ ਪੋਟੈਟੋ ਹੁੰਦੇ ਵਾ ਤੇ ਉਦਾਂ ਹੀ ਗਾਇਸ ਸੋਯਾਬੀਨ ਚਿੱਲੀ ਵੀ ਹੁੰਦੀ ਵਾ। ਲੈ ਵਾ ਥੋੜੀ ਜਿਹੀ ਲਈਆਂ ਗਾਜਰ, ਇੱਕ ਗਾਜਰ ਲੈ ਲਈ, ਅਦਰਕ, ਲਸਣ ਦੋਵੇਂ ਚੀਜ਼ਾਂ, ਮਿਰਚਾਂ ਹਰੀਆਂ ਤੇ ਸ਼ਿਮਲਾ ਮਿਰਚ ਬਰੀਕ। ਹੁਣ ਇਹ ਦੂਜਾ ਸਮਾਨ ਆ, ਗੰਢੇ ਇੱਦਾਂ ਚੀਰ ਲਏ ਵਾ, ਸ਼ਿਮਲਾ ਮਿਰਚ ਤੇ ਟਮਾਟਰ। ਇਹ ਸਾਰਾ ਸਾਡਾ ਰੈਸਪੀ ਦਾ ਸਮਾਨ। ਗਾਇਸ, ਨਿਊਟਰੀ ਸਾਡੀ ਉਬਲ ਗਈ ਵਾ, ਹੁਣ ਆਪਾਂ ਠੰਡੀ ਕਰਨਾ। ਆਪਾਂ ਉਹ 'ਚ ਪਾਣੀ ਤੋਂ ਥੋੜ੍ਹਾ ਜਿਹਾ ਧੋ ਕੇ ਦੇਖ ਸਕਦੇ, ਬਸ ਇੰਨੀ ਕੁ ਕੌਲੀ 'ਚ ਆਪਾਂ ਲਈ ਸੀ ਨਾ, ਤੇ ਇੰਨੀ ਕੁ ਲੈਣੀ। ਹੁਣ ਇਹਨੂੰ ਆਪਾਂ ਨਿਚੋੜ ਲੈਣਾ ਚੰਗੀ ਤਰ੍ਹਾਂ। ਸੌਫਟ ਹੋ ਗਈ ਨਾ, ਅੱਗੇ ਹਾਰਡ ਹੁੰਦੀ ਤੁਹਾਨੂੰ ਪਤਾ, ਤਾਂ ਹੀ ਉਬਾਲੀ। ਤੁਹਾਨੂੰ ਪਤਾ ਹੀ ਗਾਇਸ ਇੰਗਰੀਡੀਐਂਟਸ ਕਿਹੜੇ ਲਈਦੇ ਵਾ: Dark soya sauce, green chilli sauce, white vinegar, oregano, chilli flakes ਤੇ ਆਹ ਸਾਰਾ ਸਮਾਨ ਹੈ, ਰੈੱਡ ਟੋਮੈਟੋ ਸੌਸ ਤੇ ਕੌਰਨ ਫਲੋਰ। ਗਾਇਸ, ਲੂਣ ਪਾਤਾ ਵਾ।
ਇੱਕ ਚਮਚ ਪਾਤਾ ਗਾਇਸ ਨਮਕ ਦਾ। ਰੈੱਡ ਵਾਲਾ।
ਗਾਇਸ, ਪੀਜ਼ਾ ਪਾਸਤਾ ਸੌਸ ਪਾਉਣੀ ਵਾ।
ਚਮਚ ਕਾਲੀ ਮਿਰਚ powder.
Guys, ginger garlic paste.
ਇੱਕ ਚਮਚ, ਅੱਧਾ ਹੀ ਪਾਤਾ। ਹੁਣ 2 ਚਮਚ ਕੋਰਨ ਫਲੋਰ।
ਬਾਅਦ 'ਚ ਗਾਇਸ ਇਹਨੂੰ ਇੱਦਾਂ ਮਿਕਸ ਕਰ ਲੈਣਾ। ਮੈਂ ਕਿਹਾ ਕਸ਼ਮੀਰੀ ਪਾ ਲੈਣੀ। ਤੇ ਗਾਇਸ, ਹੁਣ ਜਦੋਂ ਮਿਕਸ ਹੋ ਜਾਊਗਾ।
ਗਾਇਸ, ਦੋ ਪਾ ਲਏ, ਦੋ ਫੇਰ ਲੱਗੀ ਪਾਉਣ।
ਬਸ ਗਾਇਸ, ਹੁਣ ਵੇਖ ਸਕਦੇ ਜੋ ਮਿਕਸ ਹੋ ਗਈ ਵਾ। ਗਾਇਸ, ਤੇਲ ਗਰਮ ਹੁੰਦਾ ਵਾ ਤੇ ਉਹਨਾਂ ਤੱਕ ਫਿਰ ਬੈਕ ਵਲੌਗ ਤੁਹਾਨੂੰ ਵਿਖਾਉਂਦੇ ਵਾ। ਕੌਣ?
ਉਹ ਸਾਡੇ ਬਣਾਉਂਦਾ।
ਗਾਇਸ, ਤੇਲ ਗਰਮ ਹੋਣ ਦਿਆ ਵਾ ਤੇ ਆਹ ਇੰਗਰੀਡੀਐਂਟ ਆ।
ਆ ਫੇਰ
ਗਾਇਸ, ਹੁਣ ਨਿਊਟਰੀ ਪਾਤੀ ਵਾ। ਹੁਣ ਗਰਮ ਹੁੰਦੀ ਵਾ। ਇਹ ਹੈਗੀ ਆ ਜੀ ਸਾਡੀ ਨਿਊਟਰੀ ਸੋਇਆਬੀਨ। ਗਾਇਸ, ਇਹ ਸਾਡੀ ਹੁਣ ਨਿਊਟਰੀ ਸੋਇਆਬੀਨ ਬਣਦਾ ਆ। ਗਾਇਸ, ਹੁਣ ਬਣਦਾ ਪਈ ਵਾ ਨਿਊਟਰੀ ਸਾਡੀ, ਰੈੱਡ ਹੋਊਗੀ ਤੇ ਫਿਰ ਮਿਲਦੇ। ਗਾਇਸ, ਹੁਣ ਬਣਦਾ ਪਈ ਵਾ ਤੇ ਵੇਖ ਸਕਦੇ ਜੋ ਬਣਦਾ ਪਈ ਵਾ।
ਇਹ ਫਿਰ ਇੱਥੋਂ ਬੰਦ ਕਰਨੀ।
ਹਜੇ ਮਤਲਬ ਰੈੱਡ ਬਰਾਊਨ ਹੁੰਦਾ। ਮੰਮੀ ਕਹਿੰਦੇ ਵੀ ਮੈਂ ਭਾਂਡੇ ਮਾਂਜ ਲਾਂ। ਚਲੋ, ਉਹਨਾਂ ਮਾਂਜਣ ਦਾ ਭਾਂਡੇ ਤੇ ਆਪਾਂ ਉਹਨਾਂ ਤੱਕ। ਗਾਇਸ, ਹੁਣ ਇੱਦਾਂ ਮਤਲਬ ਛਾਨਣੀ 'ਚ ਤਾਂ ਕੱਢਣਾ ਵਾ ਵੀ ਜਿਹੜਾ ਇਹਦਾ ਤੇਲ ਆ ਨਾ।
ਤੇਲ ਓਇਲ ਸਾਰਾ ਨਿਕਲ ਜੂਗਾ ਬਾਹਰ।
ਤੇ ਹੁਣ ਬੈਕ ਟੂ ਵਲੌਗ ਮਿਲਦੇ ਹਾਂ। ਗਾਇਸ, ਉਹ ਸੌਫਟ ਹੈ। ਹੁਣ ਦੂਜਾ ਪੂਰ ਪਾਤਾ ਵਾ ਹੁਣ ਆਪਾਂ ਨਿਊਟਰੀ ਦਾ। ਗਾਇਸ, ਵੇਖ ਸਕਦੇ ਜੇ ਦੂਜਾ ਪੂਰ ਵੀ ਕੱਢ ਲਿਆ ਵਾ ਮੰਮੀ ਨੇ। ਇੰਨੀ ਨਿਊਟਰੀ ਵਾ। ਆ ਇੰਗਰੀਡੀਐਂਟਸ ਆ। ਬਣਾਉਣ ਲੱਗੀ, ਕੀ ਬਣਾਉਣ? ਗਾਇਸ, ਹੁਣ ਆਪਾਂ ਲੱਗੇ ਬਣਾਉਣ ਗ੍ਰੇਵੀ।
ਹੁਣ ਲਸਣ ਤੇ ਅਦਰਕ ਪਾ ਦੇਣ ਲੱਗੀ ਜੇ।
ਇਹ ਹੈਗਾ ਤੜਕਾ ਗ੍ਰੇਵੀ ਲਈ। ਪਹਿਲਾਂ ਲਸਣ ਅਦਰਕ ਪਾਤਾ, ਬਰੀਕ ਗੰਢੇ,
ਆ ਬਰੀਕ ਗੰਢੇ ਚੀਰੇ।
ਬਰੀਕ ਗੰਢੇ ਗਾਇਸ ਪਾਤੇ। ਤੇ ਗਾਇਸ, ਹੁਣ ਆਪਾਂ ਮਿਰਚਾਂ ਪਾਤੀਆਂ ਹਰੀਆਂ।
ਭੁੰਨਣਾ। ਹਰੀਆਂ ਮਿਰਚਾਂ ਦੋ ਤਿੰਨ ਚੀਰੀਆਂ ਉਹ ਵੀ ਪਾਤੀਆਂ। ਆਹ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਬਚੀ, ਫਿਰ ਉਹਨੂੰ ਚੀਰ ਲਈ, ਬਰੀਕ ਕਰ ਲਈ। ਆਹ ਗਾਜਰ ਅੱਧੀ।
ਲਾਈਟ ਬਰਾਊਨ ਜਿਹੇ ਹੋਣਗੇ।
ਜ਼ਿਆਦਾ ਵੀ ਨਹੀਂ ਕਰਨੀ।
ਤੇ ਪਾਣੀ ਕਾਹਦੇ ਧਰਿਆ?
ਇਹ ਚ ਪਾਉਣਾ ਗਰੇਵੀ ਚ ਗਰਮ ਪਾਣੀ।
ਗਾਇਸ,
ਵਧੀਆ ਰਹੂਗਾ ਨਾ ਵਿੱਚ ਸ਼ਿਮਲਾ ਮਿਰਚਾਂ ਦਾ।
ਹਾਂ ਗਾਇਸ, ਹੁਣ ਪਾਤੀਆਂ ਵਾ ਆਪਾਂ। ਕੀ ਕੀ ਪਾਇਆ ਵਾ
ਕੱਚੀਆਂ ਸ਼ਿਮਲਾ ਮਿਰਚਾਂ, ਪਿਆਜ਼,
ਇਹ ਚ? ਆਪਾਂ ਪਾਏ ਸੀ ਗਾਇਸ ਪਿਆਜ਼, ਸ਼ਿਮਲਾ ਮਿਰਚ ਤੇ ਟਮਾਟਰ। ਇਹ ਚੀਜ਼ਾਂ ਪਾਈਆਂ ਵਾ ਆਪਾਂ ਹੁਣ। ਹੁਣ ਮੰਮੀ ਪਾਉਣ ਲੱਗੀ ਗਾਇਸ ਇਹ ਚ ਫੇਰ ਉਹ ਰੈੱਡ ਜੀ ਸੌਸ ਜਿਹੜੀ ਪਾਉਣੀ ਵਾ, ਉਹ ਚਿੱਲੀ ਸੌਸ।
ਚਿੱਲੀ ਸੌਸ।
ਤੇ ਹੁਣ ਗਾਇਸ ਫਲੇਵਰ ਵਧੀਆ ਰਹੂਗਾ।
ਫਲੇਵਰ ਵਧੀਆ ਰਹੂਗਾ ਨਾ ਇਹਦਾ। ਆਹ ਕਿਹੜੀ ਸੌਸ ਹੈ? ਸੌਸ।
ਗਾਇਸ, ਹੁਣ ਆਪਾਂ ਲੱਗੇ ਡਾਰਕ ਸੋਇਆ ਸੌਸ ਪਾਉਣ, ਵੇਖ ਸਕਦੇ ਜੋ।
ਇਹ ਗਾਇਸ ਐਕਚੁਅਲ ਚ ਟੈਕਸਚਰ ਲਈ ਵਧੀਆ ਹੁੰਦੀ ਵਾ। ਟੋਮੈਟੋ ਸੌਸ ਵੇਖ ਸਕਦੇ ਜੋ ਆਪਾਂ ਸੌਸਾਂ ਪਾਤੀਆਂ। ਇੱਧਰ ਆਪਣੀ ਨਿਊਟਰੀ ਵਾ, ਇੱਧਰ ਪਾਣੀ ਤਾਂ ਧਰਿਆ ਆਪਾਂ, ਗ੍ਰੇਵੀ ਲਈ ਧਰਿਆ। ਗਾਇਸ, ਹੁਣ ਪਾਣੀ ਪਾਤਾ ਵਾ ਗ੍ਰੇਵੀ ਲਈ, ਗਰਮ ਪਾਣੀ ਪਾਇਆ ਵਾ ਆਪਾਂ ਐਕਚੁਅਲ ਚ ਵੇਖ ਹੁਣ ਪਾਣੀ ਰਿੱਝਦਾ ਵਾ ਤੇ ਫਿਰ ਆਪਾਂ ਕਰਦੇ। ਗਾਇਸ, ਹੁਣ ਗ੍ਰੇਵੀ ਥੋੜੀ ਜਿਹੀ ਰਿੱਝੂਗੀ ਤੇ ਟੇਸਟ ਕਲਰ ਹੋਣਾ ਚਾਹੀਦਾ। ਤੇ ਇੱਧਰ ਕੀ ਹੁੰਦਾ ਵਾ, ਐਰਾਰੋਡ
ਜ਼ਿਆਦਾ ਦਿੱਤਾ ਹੋਣਾ ਚਾਹੀਦਾ।
ਤੇ
ਜ਼ਿਆਦਾ।
ਵਾਈਟ ਵਿਨੇਗਰ। ਹਾਂ ਗਾਇਸ, ਹੁਣ ਲੂਣ ਪਾਤਾ ਵਾ ਥੋੜਾ।
ਹੋਰ ਨਹੀਂ ਵਿੱਚ।
ਥੋੜੀ ਜਿਹੀ ਗਾਇਸ ਸ਼ੂਗਰ ਤਾਂ ਪਾਈ ਆਪਾਂ ਕਿਉਂਕਿ ਇਹ ਮਿੱਠੇ ਬਣਦੇ ਆ, ਇਹ ਇਸ ਕਰਕੇ ਪਾਉਣੀ ਇਹ 'ਚ ਸ਼ੂਗਰ। ਹੁਣ ਇਹ ਗਾਇਸ ਆਪਾਂ ਪੇਸਟ ਕੌਰਨ ਫਲੋਰ ਨੂੰ ਪਾਣੀ 'ਚ ਮਿਕਸ ਕੀਤਾ ਸੀ।
ਕੋਰਨਫਲੋਰ।
ਗਾਇਸ ਵੇਖ ਸਕਦੇ ਜੀ, ਰੁਕ ਰੁਕ ਰੁਕ, ਨਿਊਟਰੀਆਂ ਪਾਤੀ। ਐਂਡ ਸਟੈਪ ਆਪਣਾ ਆ ਗਿਆ ਜੀ ਨਿਊਟਰੀ ਦਾ। ਤੇ ਵੇਖੋ, ਸਾਡੀ ਬਣ ਕੇ ਹੋ ਗਈ ਜੀ ਰੈਡੀ ਚਿਲੀ ਨਿਊਟਰੀ ਸੋਇਆਬੀਨ, ਨੇਮ ਤਾਂ ਹੈਗਾ ਸੋਇਆਬੀਨ। ਨਿਊਟਰੀ ਰੈਡੀ ਹੋ ਗਈ ਵਾ ਤੇ ਵੇਖ ਸਕਦੇ ਜੋ ਗਾਇਸ। ਹੁਣ ਤੁਹਾਨੂੰ ਬੈਕ ਟੂ ਵਲੋਗ ਮਿਲਾਂਗੇ ਜੀ ਬਾਅਦ ਵਿੱਚ। ਹੋ ਗਏ ਰੈਡੀ ਤੇ ਆਪਾਂ ਸਰਵ ਲੱਗੇ ਕਰਨ ਤੇ ਮੰਮੀ ਹੁਣੀ ਲੱਗੇ ਖਾਣ। ਤੇ ਵੇਖ ਸਕਦੇ ਜੋ, ਤੁਹਾਨੂੰ ਗਾਇਸ ਖਾ ਪੀ ਕੇ ਮਿਲਦੇ ਬੈਕ ਟੂ ਵਲੋਗ।